ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਆ ਲਓ ਜੀ, ਅੱਜ ਪਹੁੰਚੇ ਤੀ ਪਿੰਡ ਛਾਜਲਾ, ਜਿੱਥੇ ਇੱਕ ਬੁੱਲ ਸੇਲ ਆ ਦੋਸਤੋ, ਜਿਹੜਾ ਬਾਈ ਨੇ ਹਰਿਆਣੇ ਚੋਂ ਖਰੀਦ ਕੇ ਲਿਆਂਦਾਗਾ। ਤੇ ਬੁੱਲ ਦੀ ਬਣਤਰ ਬਹੁਤ ਸੋਹਣੀ ਆ। ਤੇ ਮਾਂ ਦਾ ਦੁੱਧ ਕਿੰਨਾ ਪਿੰਦੀ ਇਹਦੀ ਦਾ?
ਇਹ ਵੀਹ ਪਲੱਸ ਸੀ ਦੁੱਧ।
ਮਾਂ ਦਾ ਦੁੱਧ ਬਾਈ ਕਹਿੰਦਾ ਜੀ ਵੀਹ ਪਲੱਸ ਆ। ਤੇ ਟੈਸਟੀਕਲ ਦੀ ਬਣਤਰ ਦੋਸਤੋ ਤੁਹਾਨੂੰ ਦਿਖੀ ਜਾਂਦੀ ਆ ਕਿ ਬਹੁਤ ਵਧੀਆ ਗੀ। ਜਿਹੜੇ ਭਰਾ ਨੇ ਡਾਇਰੈਕਟ ਕ੍ਰਾਸਿੰਗ ਦੇ ਲਈ ਇਹ ਬੁੱਲ ਰੱਖਣਾ ਤਾਂ ਸੋਨੇ ਤੇ ਸੁਹਾਗਾ ਹੋਊਗਾ, ਬਹੁਤ ਸੋਹਣੇ ਬੱਚੇ ਹੋਣਗੇ ਬਿਊਟੀ ਦੇ। ਤਾਂ ਦੁੱਧ ਦਾ ਦੇਖੋ ਆਪਾਂ ਕੁਝ ਨਹੀਂ ਕਹਿ ਸਕਦੇ ਵੀ ਕਿੰਨਾ ਦੇਣਗੀਆਂ, ਉਹ ਸੂਣ ਤੋਂ ਬਾਅਦ ਹੀ ਪਤਾ ਲੱਗੂਗਾ। ਪਰ ਬੁੱਲ ਦੋਸਤੋ ਬਹੁਤ ਵਧੀਆ, ਬਾਈ ਨੇ ਹਰਿਆਣੇ ਚੋਂ ਖਰੀਦਿਆ। ਹਰਿਆਣੇ ਚੋਂ ਲਿਆਂਦਾ ਕਿਹਦੇ ਤੋਂ ਆ ਇਹ?
ਇਹ ਸੈਜਲ ਲੱਖੇ ਤੋਂ ਲੈਤਾ ਜੀ।
ਸ਼ੈਦੇਵਾਲ ਲੱਖੇ ਤੋਂ ਲੈਤਾ ਜੀ ਬਾਈ ਨੇ। ਤੇ ਬੁੱਲ ਸੇਲ ਹੈਗਾ, ਕੰਨ ਦੇ ਵਿੱਚ ਟੋਕਨ ਹੈਗਾ ਜੀ ਸੌ ਪੂਰਾ ਨੌ ਸੌ ਦੋ ਤੇ ਇਕਹੱਤਰ ਅੱਠ ਨੌ ਛੇ ਦੋ, ਇਹ ਇਹਦਾ ਟੋਕਨ ਨੰਬਰ ਆ। ਤੇ ਇਹ ਬੁੱਲ ਆ, ਸਿੰਗਾਂ ਦੀ ਬਣਤਰ, ਰਿੰਗ ਸਿੰਗ ਲੱਗਿਆ ਹੋਇਆ ਤੇ ਕੰਬਲਾ ਵਗੈਰਾ ਬਿਲਕੁਲ ਨਹੀਂ, ਬਿਲਕੁਲ ਵਧੀਆ ਝੋਟਾ। ਕੱਢ ਲਾ ਬਾਹਰ ਵੀਰੇ। ਮੋਹਰਾ ਨਸਲ ਦਾ ਗਾ ਦੋਸਤੋ। ਤੇ ਜੇ ਕਿਸੇ ਭਰਾ ਨੇ ਇਹ ਲੈਣਾ, ਬਾਈ ਪਿੰਦੀ ਦੇ ਨਾਲ ਗੱਲ ਕਰ ਸਕਦੇ ਹੋ। ਮੋੜ ਲਿਆ ਇਧਰੋਂ ਬਸ, ਘੁਮਾ ਦੇ ਘੁਮਾ ਦੇ ਘੁਮਾ ਦੇ, ਆ ਜਾ ਉੱਥੇ ਹੀ ਲਿਆ, ਬਸ ਉੱਥੇ ਲੈ ਜਾ ਆਪਦੇ ਥਾਂ ਦੀ। ਤਾਂ ਬਹੁਤ ਵਧੀਆ ਬੁੱਲ ਆ ਦੋਸਤੋ। ਮਦਰ ਮਿਲਕ ਬਾਈ ਕਹਿੰਦਾ ਵੀਹ ਪਲੱਸ ਆ। ਇਹਦਾ ਇਹ ਪਤਾ ਵੀ ਕਿਹੜੇ ਸੀਮਨ ਦਾ ਜਾਂ ਟੀਕੇ ਦਾ?
ਨਾ ਜੀ, ਇਹ ਪਤਾ ਕਰਕੇ ਦੱਸ।
ਬਾਈ ਦੇਖੋ ਜੀ, ਸੱਚੀ ਸੁੱਚੀ ਗੱਲ ਕਰਦਾ ਤੁਹਾਡੇ ਨਾਲ ਕਿ ਮੈਨੂੰ ਕੋਈ ਨਹੀਂ ਪਤਾ ਵੀ ਇਹਦੀ ਫਾਦਰ ਲਾਈਨ ਕੀ ਆ, ਠੀਕ ਹੈ ਨਾ? ਫਾਦਰ ਲਾਈਨ ਤੁਹਾਨੂੰ ਹੀ ਲੱਭਣੀ ਪੈਣੀ ਆ, ਬਾਈ ਨੇ ਕੋਈ ਫਾਦਰ ਲਾਈਨ ਨਹੀਂ ਦੱਸੀ। ਬੁੱਲ ਬਹੁਤ ਸੋਹਣਾ ਯਾਰ, ਦਿਲ ਨੂੰ ਖਿੱਚਦਾ ਗਾ ਕਿ ਨਾ, ਸੀਲ ਸੁਭਾਅ ਦਾ ਗਾ। ਤੇ ਜੇ ਕਿਸੇ ਭਰਾ ਨੇ ਇਹ ਡਾਇਰੈਕਟ ਕ੍ਰਾਸਿੰਗ ਦੇ ਲਈ ਬੁੱਲ ਰੱਖਣਾ ਤਾਂ ਉਹ ਆਪਦੇ ਘਰੇ ਲਿਜਾ ਸਕਦੇ ਹੋ, ਠੀਕ ਹੈ ਨਾ, ਰੱਖ ਸਕਦੇ ਹੋ ਡੈਰੀ ਦੇ ਲਈ। ਬਹੁਤ ਵਧੀਆ ਬੁੱਲ ਆ, ਆਉਣ ਵਾਲੇ ਟਾਈਮ 'ਚ ਬਹੁਤ ਵਧੀਆ ਬੱਚੇ ਪੈਦਾ ਕਰਕੇ ਦੇਊਗਾ। ਬਾਕੀ ਬਾਈ ਤੋਂ ਨੰਬਰ ਪੁੱਛਦੇ ਆ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ।
ਨੰਬਰ ਦੱਸਿਓ ਜੀ ਕਿੰਨਾ ਤੁਹਾਡਾ?
ਨੱਬੇ ਚਾਰ ਬਾਰਾਂ ਚਾਲੀ ਸੱਤ ਪੱਚੀ।
ਨੱਬੇ ਚਾਰ ਬਾਰਾਂ ਬਾਰਾਂ ਚਾਲੀ ਸੱਤ ਪੱਚੀ, ਇਹ ਬਾਈ ਦਾ ਨੰਬਰ ਆ ਜੀ।
ਚਾਲੀ ਸੱਤ। ਹਾਂਜੀ।
ਆਹ ਬੁੱਲ ਆ ਤੁਹਾਡੇ ਸਾਹਮਣੇ। ਬਾਈ ਇਹ ਵੀ ਕਹਿ ਸਕਦਾ ਸੀ ਵੀ ਇਸ ਮੱਝ ਦੇ ਹੀ ਆ, ਕਿਉਂਕਿ ਦੋ ਵੀਡੀਓ ਪਾਉਣੀਆਂ ਆਪਾਂ ਬਾਈ ਦੀਆਂ, ਪਰ ਇਸ ਬੁੱਲ ਦਾ ਮੱਝ ਨਾਲ ਕੋਈ ਤਾਲੁਕਾਤ ਨਹੀਂ, ਬਾਈ ਹਰਿਆਣੇ ਚੋਂ ਖਰੀਦ ਕੇ ਲਿਆਇਆ। ਧੰਨਵਾਦ ਆ ਬਾਈ ਜੀ ਸਾਰਿਆਂ ਦਾ, ਤੇ ਸ਼ੇਅਰ ਕਰ ਦਿਓ ਦੱਬ ਕੇ।